Punjab Police Executive Pensioner Welfare Association Chandigarh Unit ਦੀ ਅੱਜ ਅਹਿਮ ਬੈਠਕ ਹੋਈ, ਜਿਸ ਵਿੱਚ ਨਵੇਂ ਮੈਂਬਰ ਵੀ ਜੋੜੇ ਗਏ ਅਤੇ ਨਾਲ ਹੀ ਜਨਵਰੀ ਮਹੀਨੇ ਦੇ ਵਿੱਚ ਐਸੋਸੀਏਸ਼ਨ ਦੇ ਮੈਂਬਰਾਂ ਦੇ ਜਿਨ੍ਹਾਂ ਦੇ ਜਨਮ ਦਿਨ ਸੀ, ਉਹਨਾਂ ਨੂੰ ਲੋਈ ਅਤੇ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੇ ਕਿਹਾ ਕਿ ਐਸੋਸੀਏਸ਼ਨ ਦੇ ਕਿਸੇ ਵੀ ਮੈਂਬਰ ਨੂੰ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ, ਐਸੋਸੀਏਸ਼ਨ ਉਸ ਦਾ ਤੇ ਉਸ ਦੇ ਪਰਿਵਾਰ ਦਾ ਹੱਥ ਫੜੇਗੀ ਤੇ ਜਿੰਨੀ ਹੋ ਸਕੇ ਮਦਦ ਕਰੇਗੀ। ਨਾਲ ਹੀ ਐਸੋਸੀਏਸ਼ਨ ਦੇ ਵਿੱਚ ਕਈ ਨਵੇਂ ਮੈਂਬਰ ਵੀ ਜੁੜੇ ਹਨ। ਆਓ ਵੇਖੋ ਪੂਰੀ ਰਿਪੋਰਟ।
ਸਰ, ਐਸੋਸੀਏਸ਼ਨ ਦਾ ਨਾਮ ਦੱਸਿਓ, ਆਪਣਾ ਆਪਣਾ ਨਾਮ ਦੱਸਿਓ ਤੇ ਅੱਜ ਕਿਸ ਚੀਜ਼ ਦੀ ਮੀਟਿੰਗ ਕੀਤੀ ਗਈ, ਉਸ ਬਾਰੇ ਜਾਣਕਾਰੀ ਦਿਓ।
ਸਾਡੀ Punjab Police Executive Pensioner Welfare Association ਵੱਲੋਂ ਆਪਣੇ ਪਰਿਵਾਰਕ ਸੰਬੰਧ ਚ ਜਾਂ ਆਪਸ ਵਿੱਚ ਕੋਈ ਦੁੱਖ ਤਕਲੀਫ ਸੁਣਨ ਵਾਸਤੇ ਜਾਂ ਕਿਸੇ ਦੀ ਮਦਦ ਦੀ ਲੋੜ ਹੋਵੇ, ਕੋਈ ਸਰਕਾਰੀ ਕਾਨੂੰਨ ਜਾਂ ਕੋਈ ਲੈਟਰ ਬਾਰੇ ਦੱਸਣ ਵਾਸਤੇ ਮੀਟਿੰਗ ਕੀਤੀ ਗਈ। ਅਸੀਂ ਤੁਹਾਡਾ ਆਇਆਂ ਦਾ, ਸਾਰਿਆਂ ਦਾ, ਸਣੇ ਫੋਟੋਗ੍ਰਾਫਰਾਂ ਦਾ ਧੰਨਵਾਦ ਕਰਦੇ ਹਾਂ ਤੇ ਬਾਹਰੋਂ ਆਏ ਸਾਡੇ ਐਸਪੀ ਸਾਹਿਬ ਸ਼੍ਰੀ ਸਰਬਜੀਤ ਸਿੰਘ ਜੀ ਪੰਧੇਰ ਸਾਹਿਬ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੋਈ ਕਿ ਸਾਡੇ ਭਰਾ, ਮੇਰੇ ਗੁਆਂਢੀ ਪਿੰਡ ਤੋਂ ਵੀ ਭਰਾ ਸਾਡੇ ਵਿੱਚ ਅੱਜ ਸ਼ਾਮਲ ਹੋਏ।
ਅੱਜ ਸਰ, ਆਪਾਂ ਦੇਖਿਆ ਕਿ ਤੁਸੀਂ ਜਿਨ੍ਹਾਂ ਦੇ ਜਨਮ ਦਿਨ ਸੀਗੇ, ਉਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਤੇ ਇੱਕ ਸ਼ੁਭ ਕਾਮਨਾ ਵੀ ਦਿੱਤੀ ਗਈ ਹੈ, ਉਸ ਬਾਰੇ ਸਰ ਜਾਣਕਾਰੀ ਦਿਓ।
ਉਹ ਅਸੀਂ ਇਸ ਸਾਲ ਇਸ ਮਹੀਨੇ 'ਚ ਜਿਹੜੇ ਸਾਡੇ ਸਾਹਿਬਾਨ ਅੱਸੀ ਸਾਲ ਤੋਂ ਉੱਪਰ ਦੀ ਐਵਰੇਜ ਦੇ ਸੀ, ਉਹਨਾਂ ਨੂੰ ਲੋਈਆਂ ਦੇ ਕੇ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ, ਵਧਾਈਆਂ ਦਿੱਤੀਆਂ ਗਈਆਂ ਤੇ ਮਨੋਕਾਮਨਾ ਲੰਮੀ ਉਮਰ ਦੀ ਕੀਤੀ ਗਈ। ਖੁਸ਼ੀਆਂ ਵਾਸਤੇ, ਤੰਦਰੁਸਤੀ ਵਾਸਤੇ ਮਨੋਕਾਮਨਾ ਕੀਤੀ ਗਈ।
ਸਰ, ਜਦੋਂ ਐਸੋਸੀਏਸ਼ਨ ਦੀ ਗੱਲ ਆਉਂਦੀ ਹੈਗੀ, ਐਸੋਸੀਏਸ਼ਨ ਜਦੋਂ ਫੰਡ ਆਉਂਦਾ ਹੈਗਾ, ਕਿਆ ਤੁਹਾਡੇ ਟਰਾਂਸਪੇਰੈਂਸੀ ਹੈ? ਕੋਈ ਵੀ ਬੰਦਾ ਕਿੱਥੇ ਖਰਚਾ ਹੋ ਰਿਹਾ, ਕਿੰਨਾ ਖਰਚਾ ਹੋ ਰਿਹਾ, ਉਹ ਫੰਡ ਨੂੰ ਬਖੂਬੀ ਦੇਖ ਸਕਦਾ ਕਿਸ ਤਰ੍ਹਾਂ?
ਇਹ ਸਾਡੇ ਵੱਲੋਂ ਐਲਾਨ ਵੀ ਕੀਤਾ ਗਿਆ ਸੀ, ਅਗਰ ਕਿਸੇ ਨੂੰ ਕੋਈ ਡਾਊਟ ਹੋਵੇ ਵੀ ਪੈਸਾ ਕਿੱਥੇ ਜਾਂਦਾ, ਜਿਹੜਾ ਫੰਡ ਇਕੱਠਾ ਹੁੰਦਾ ਹੈ, ਜਦੋਂ ਮਰਜ਼ੀ ਕਿਸੇ ਟਾਈਮ ਆ ਕੇ ਮੈਥੋਂ ਹਿਸਾਬ ਲੈ ਸਕਦਾ ਹੈ।
ਸਰ, ਇੱਕ
ਇੱਕ ਇੱਕ ਨਵੇਂ ਪੈਸੇ ਦਾ ਹਿਸਾਬ ਦਿੱਤਾ ਜਾਊਗਾ। ਤੁਹਾਡੇ ਨੋਟਿਸ 'ਚ ਇਹ ਵੀ ਲਿਆ ਦਿੰਦੇ ਆ, ਅੱਜ ਤੋਂ ਪਹਿਲਾਂ ਜਿੰਨੀ ਅਸੀਂ ਪਿਛਲੀ ਵਾਰ ਵੀ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਸੀ, ਆਪਣੇ ਕੋਲੋਂ ਦਸ ਦਸ ਹਜ਼ਾਰ ਰੁਪਇਆ ਪਾ ਕੇ ਉਹ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਸੀ, ਜਿਹਦੇ ਚ ਖਾਣਾ ਵਗੈਰਾ ਸਭ, ਬਾਕੀ ਇੱਥੇ ਸਾਡੇ ਆਏ ਸਾਹਿਬਾਨਾਂ ਨੇ ਵੀ ਸਾਨੂੰ ਫੰਡ ਦਿੱਤਾ ਸੀ। ਟੋਟਲ ਖਰਚਾ ਬੱਤੀ ਤੇਤੀ ਹਜ਼ਾਰ ਆਇਆ ਸੀ, ਜਿਹਦੇ ਵਿੱਚੋਂ ਐਸੋਸੀਏਸ਼ਨ ਵਿੱਚੋਂ ਬਣਾਉਣ ਦਾ ਵੀ ਖਰਚਾ ਸੀ ਪੰਜ ਹਜ਼ਾਰ ਰੁਪਇਆ, ਜਿਸ ਬੰਦੇ ਨੇ ਸਾਨੂੰ ਐਸੋਸੀਏਸ਼ਨ ਬਣਾ ਕੇ, ਗਾਈਡ ਕਰਕੇ, ਸਾਡੀ ਮਦਦ ਕਰਕੇ ਸਾਡੀ ਐਸੋਸੀਏਸ਼ਨ ਬਣਵਾਈ ਸੀ।
ਸਰ, ਹੁਣ ਪਰਿਵਾਰ 'ਚ ਕਿੰਨਾ ਕੁ ਵਾਧਾ ਹੋ ਗਿਆ? ਕਿੰਨੇ ਕੁ ਮੈਂਬਰ ਜੁੜ ਗਏ ਨੇ ਤੁਹਾਡੇ ਨਾਲ ਚੰਡੀਗੜ੍ਹ ਯੂਨਿਟ ਦੇ ਵਿੱਚ?
ਦਿਨੋਂ ਦਿਨ ਨਵੇਂ ਮੈਂਬਰ ਸਾਹਿਬਾਨ ਆ ਰਹੇ ਨੇ, ਕੁਝ ਆ ਚੁੱਕੇ ਨੇ, ਪਰ ਸਰਦੀ ਦਾ ਮੌਸਮ ਹੋਣ ਕਾਰਨ ਕੁਝ ਡਿਲੇ ਹੋ ਰਿਹਾ ਹੈ।
ਬਿਲਕੁਲ ਸਰ, ਐਸੋਸੀਏਸ਼ਨ ਦੀ ਗੱਲ ਕੀ ਜੀ ਗੱਲ।
ਤਕਰੀਬਨ- ਤਕਰੀਬਨ ਜਿੰਨੇ ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਨੇ, ਸਭ ਦੇ ਸਭ ਹੌਲੀ ਹੌਲੀ ਆ ਜਾਣਗੇ
ਸਰ, ਪ੍ਰੋਬਲਮਸ ਕੀ ਨੇ ਤੁਹਾਡੀ ਆਪਣੀ ਐਸੋਸੀਏਸ਼ਨ ਦੀਆਂ, ਜਿਹੜੀਆਂ ਇੱਥੇ ਤੁਸੀਂ ਵਿਚਾਰ ਕਰਦੇ ਹੋ, ਵਟਾਂਦਰਾ ਕਰਦੇ ਹੋ ਆਪਸ 'ਚ? ਕੀ ਸਮੱਸਿਆਵਾਂ ਕੀ ਆ ਰਹੀਆਂ ਤੁਹਾਡੀਆਂ ਜਾਂ ਕੀ ਡਿਮਾਂਡਸ ਕੀ ਨੇ ਸਰਕਾਰ ਤੋਂ ਜਿਹੜੀਆਂ ਕੋ- ਜੀ।
ਸਾਡੀਆਂ ਸਮੱਸਿਆਵਾਂ ਇਹ ਆ ਨੇ, ਜਿਵੇਂ ਸਾਡਾ ਕੰਪਿਊਟ ਕੱਟਿਆ ਜਾਂਦਾ ਹੈ, ਅਸੀਂ ਕੰਪਿਊਟ ਲੈਂਦੇ ਹਾਂ ਪੈਨਸ਼ਨ ਸਮੇਂ, ਜਿਹੜਾ ਕਿ ਪਿਛਲੇ ਟਾਈਮ 'ਚ ਪੰਦਰਾਂ ਸਾਲ ਵਿੱਚ ਕੱਟਿਆ ਜਾਂਦਾ ਸੀ ਕਿਸ਼ਤਾਂ ਮੁਤਾਬਕ। ਹਰ ਮਹੀਨੇ ਤਕਰੀਬਨ ਚਾਰ ਹਜ਼ਾਰ ਦੇ ਕਰੀਬ ਕਿਸ਼ਤ ਸੀ, ਪਰ ਉਹ ਪੈਸੇ ਦੀ ਕਟੌਤੀ ਪੂਰੀ ਦੀ ਪੂਰੀ ਦਸ ਸਾਲ ਅੱਠ ਮਹੀਨੇ ਵਿੱਚ ਪੂਰੀ ਹੋ ਜਾਂਦੀ ਹੈ। ਜਿਵੇਂ ਕਿ ਇਹ ਕਮੇ- ਸਾਡੀ ਇੱਕ ਪ੍ਰੋਬਲਮ ਸੀ, ਜਿਹੜੀ ਅਸੀਂ ਕੋਰਟ ਦੇ ਥਰੂ ਇਹ ਸਾਡੀ ਹੱਲ ਹੋਈ ਹੈ। ਹੁਣ ਉਹ ਸਾਡਾ ਦਸ ਸਾਲ ਅੱਠ ਮਹੀਨੇ ਚ ਹੀ ਕੱਟਿਆ ਜਾਊਗਾ, ਉਸ ਤੋਂ ਬਾਅਦ ਨਹੀਂ। ਜਿਵੇਂ ਪਹਿਲਾਂ ਪੰਦਰਾਂ ਸਾਲ ਕੱਟਦੇ ਸੀ, ਹੁਣ ਉਹ ਪੰਦਰਾਂ ਸਾਲ ਨਹੀਂ ਕੱਟਿਆ ਜਾਊ, ਸਿਰਫ ਦਸ ਸਾਲ ਅੱਠ ਮਹੀਨੇ ਹੀ ਕੱਟਿਆ ਜਾਵੇਗਾ।
ਤੇ ਇਹਦਾ ਮੇਨ ਕੋਈ ਮੋਟਿਵ ਹੈ ਸਰ ਐਸੋਸੀਏਸ਼ਨ ਕ੍ਰੀਏਟ ਕਰਨ ਦਾ? ਜਿਹੜਾ ਤੁਸੀਂ ਐਸੋਸੀਏਸ਼ਨ ਬਣਾਈ ਹੈ, ਇਹਦਾ ਮੁੱਖ ਮਤਲਬ ਉਦੇਸ਼ ਕੀ ਹੈ, ਏਮ ਕੀ ਹੈ ਇਹਦਾ?
ਸਾਡਾ ਐਸੋਸੀਏਸ਼ਨ ਬਣਾਉਣ ਦਾ, ਜਿਹੜੀ ਨਵੀਂ ਐਸੋਸੀਏਸ਼ਨ ਬਣਾਈ ਹੈ, ਇਹਦਾ ਮਕਸਦ ਇੱਕੋ ਇੱਕ ਹੈ। ਸਾਡੇ ਵਿੱਚ ਸਿਵਲ ਕਲਰਕ ਜਾਂ ਸਿਵਲ ਦੇ ਕੋਈ ਅਫਸਰ ਸਾਹਿਬਾਨ ਵਾੜੇ ਹੋਏ ਸੀ, ਜਿਹੜੇ ਸਾਨੂੰ ਕੋਆਪਰੇਟ ਨਹੀਂ ਕਰਦੇ ਸੀ। ਸਾਡੇ ਨਾਲ ਬਦਤਮੀਜ਼ੀ ਕਰਨ ਤੱਕ ਉਹ ਕਈ ਵਾਰ ਉਤਰ ਆਏ ਸੀ। ਇਹਦੇ ਕਰਕੇ ਅਸੀਂ ਉਹਨਾਂ ਨੂੰ ਛੱਡ ਕੇ ਸਿਰਫ ਆਪਣੀ ਜਿਵੇਂ ਪਹਿਲਾਂ ਬਣੀ ਸੀ ਕਿਸੇ ਵੇਲੇ, ਜਦੋਂ ਇਹ ਐਸੋਸੀਏਸ਼ਨ ਬਣੀ ਹੈ, ਉਦੋਂ ਇਹ ਸਿਰਫ ਨਰੋਲ ਪੁਲਿਸ ਡਿਪਾਰਟਮੈਂਟ ਦੀ ਬਣਾਈ ਗਈ ਸੀ ਤੇ ਇਹ ਹੇਰਾ ਫੇਰੀ ਨਾਲ ਸਾਡੇ ਚ ਵੜ ਗਏ ਸੀ ਚੰਡੀਗੜ੍ਹ ਯੂਨਿਟ 'ਚ। ਉਹ ਅਸੀਂ ਉਹ ਕੱਢੇ ਨੇ ਤੇ ਆਪਣੀ ਨਰੋਲ ਐਗਜ਼ੈਕਟਿਵ ਡਿਪਾਰਟਮੈਂਟ ਦੀ ਐਸੋਸੀਏਸ਼ਨ ਬਣਾਈ ਹੈ, ਜਿਹੜੀ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਤੋਂ ਇੰਪਰੂਵਡ ਹੈ, ਸੈਂਕਸ਼ਨਡ ਹੈ।
ਸਰਕਾਰ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਕਈ ਮੁਲਾਜ਼ਮ ਨੇ ਜਿਹੜੇ ਉਹ ਵਿਚਾਰੇ ਮੰਜਿਆਂ ਦੇ ਪਏ ਨੇ, ਡੈਡ ਨੀਅਰ ਟੂ ਡੈਥ ਨੇ, ਤੇ ਉਹਨਾਂ ਨੂੰ ਕਦੋਂ ਪੈਸੇ ਮਿਲਣਗੇ? ਮਗਰੋਂ ਉਹਨਾਂ ਨੂੰ ਪੈਸੇ ਮਿਲੇ ਨਾ ਮਿਲੇ, ਅੱਜ ਇਹਨਾਂ ਨੇ ਇਲਾਜ ਕਰਾਉਣਾ, ਅੱਜ ਇਹਨਾਂ ਨੇ।
ਤੇ ਸਰ, ਇੱਕ ਇੱਕ ਐਸੋਸੀਏਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ, ਜਿਹੜੇ ਅ, ਜਿੱਦਾਂ ਤੁਸੀਂ ਕਿਹਾ ਹੀ ਹੈ ਕਿ ਜਿਹੜੇ ਬੈੱਡ ਤੇ ਪਏ ਨੇ ਜਾਂ ਜਿਹੜੇ ਬਿਮਾਰ ਨੇ, ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਕਿੱਦਾਂ ਦੀ ਮਦਦ ਮਿਲਣ ਦਾ?
ਅਸੀਂ ਤਾਂ ਜੋ ਵੀ ਉਹ ਕਹਿਣਗੇ, ਪੁਕਾਰ ਕਰਨ, ਸਾਨੂੰ ਸੱਦਣਗੇ, ਜੇ ਉਹਨਾਂ ਡਾਕਟਰੀ ਸਹੂਲਤ ਲੈਣੀ, ਆਪਦੀ ਗੱਡੀ 'ਤੇ ਲੈ ਕੇ ਜਾਵਾਂਗੇ, ਉਹਨਾਂ ਦੇ ਘਰ ਵੀ ਜਾਵਾਂਗੇ, ਜੇ ਉਹਨਾਂ ਦਾ ਮੈਂਟਲ ਇੱਥੇ ਪਿਆ ਉਹ ਵੀ ਦੇ ਆਵਾਂਗੇ, ਉਹਨਾਂ ਨੂੰ ਪਤਾ ਵੀ ਲਵਾਂਗੇ। ਹਰ ਵਕਤ ਅਸੀਂ ਉਹਨਾਂ ਦੇ ਨਾਲ, ਉਹਨਾਂ ਦੀ ਖੁਸ਼ੀ ਗਮੀ ਦੇ ਵਿੱਚ ਉਹਨਾਂ ਦੇ ਨਾਲ।
ਠੀਕ ਹੈ। ਠੀਕ ਹੈ।